ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਪੀਏਯੂ ਦੇ ਫੇਸਬੁੱਕ ਲਾਈਵ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਹੁਤ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਕਿ ਬਰਸਾਤ ਦੇ ਮੌਸਮ ਵਿੱਚ ਰੁੱਖਾਂ ਦੀ ਸਾਂਭ ਸੰਭਾਲ ਅਤੇ ਲਗਾਈ, ਔਰ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਦਰਮਿਆਨ ਪਹੁੰਚੇ ਨੇ ਮਾਨਯੋਗ ਵਾਈਸ ਚਾਂਸਲਰ, Punjab Agriculture University Ludhiana. ਸੋ ਗੋਸਲ ਸਾਹਿਬ, ਤੁਹਾਡਾ ਸਾਡੇ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ। ਸੋ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਕੱਲੀ ਖੇਤੀ ਖੋਜ, ਉਸ ਦਾ ਪਸਾਰ ਅਤੇ ਬੱਚਿਆਂ ਦੀ ਪੜ੍ਹਾਈ ਦੇ ਨਾਲ-ਨਾਲ ਵਾਤਾਵਰਨ ਤੇ ਚੌਗਿਰਦੇ ਨੂੰ ਕਿਵੇਂ ਉਸ ਦੀ ਸਾਂਭ ਸੰਭਾਲ ਕਰਨੀ ਹੈ, ਮਾਨਯੋਗ ਵਾਈਸ ਚਾਂਸਲਰ ਸਾਹਿਬ ਇਸ ਮੌਸਮ ਦੇ ਵਿੱਚ ਬਹੁਤ ਹਈਆ ਕੀਤਾ ਹੋਇਆ ਕਿ ਅਸੀਂ ਹਰਿਆ ਭਰਿਆ ਪੀਏਯੂ ਤੇ ਪੰਜਾਬ ਨੂੰ ਕਿਵੇਂ ਬਣਾਉਣਾ। ਸੋ ਆ ਗੋਸਲ ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਸਾਡੇ ਸਾਰੇ ਪੰਜਾਬ ਦੇ ਕਿਸਾਨ, ਕਿਸਾਨ ਸੁਆਣੀਆਂ ਅਤੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੋ ਸਭ ਤੋਂ ਪਹਿਲਾਂ ਤਾਂ ਸਾਡੇ ਜੋ ਫੇਸਬੁੱਕ ਲਾਈਵ ਪ੍ਰੋਗਰਾਮ ਹੈ, ਉਹਦੇ ਵਿੱਚ ਜੁੜੇ ਕਿਸਾਨ ਵੀਰ ਅਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਗੱਲ ਕਰਨੀ ਹੈ ਜਲਵਾਯੂ ਦੀ, ਤੇ ਅਸੀਂ ਕਹਿੰਦੇ ਹਾਂ ਕਿ ਸਾਡਾ ਕਲਾਈਮੇਟ ਜਿਹੜਾ ਹੈਗਾ, ਜਲਵਾਯੂ, ਆਪਾਂ ਕਈ ਵਾਰੀ ਕਹਿੰਦੇ ਹਾਂ ਮੌਸਮ, ਇਹ ਬਦਲ ਰਹੇ ਨੇ ਬਹੁਤ ਛੇਤੀ ਛੇਤੀ। ਇਹ ਆਪਣੇ ਨਹੀਂ ਬਦਲ ਰਹੇ, ਸਾਰੇ ਦੁਨੀਆ 'ਚ ਬਦਲ ਰਹੇ ਨੇ। ਸਾਰੇ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਇਹ ਜੋ ਕਲਾਈਮੇਟ ਚੇਂਜ ਹੋ ਰਿਹਾ, ਵਾਤਾਵਰਨ ਚੇਂਜ ਹੋ ਰਿਹਾ, ਜਲਵਾਯੂ ਚੇਂਜ ਹੋ ਰਿਹਾ, ਇਹਦੇ ਵਾਸਤੇ ਆਪਾਂ ਨੂੰ ਤਿਆਰ ਰਹਿਣਾ ਪੈਣਾ ਆਉਣ ਵਾਲੇ ਸਾਲਾਂ 'ਚ। ਜਿਵੇਂ ਆਪਾਂ ਇਸ ਸਾਲ ਦੀ ਗੱਲ ਕਰਦੇ ਹਾਂ, ਇਸ ਸਾਲ ਜਿਹੜੀ ਸਾਡੀ ਗਰਮੀ ਸੀ ਉਹ ਲੰਮੀ ਹੋ ਗਈ, ਤੇ ਪਹਿਲਾਂ ਆਮ ਕਰਕੇ ਜ਼ਿਆਦਾ ਗਰਮੀ ਪਿਆ ਕਰਦੀ ਸੀ ਜੂਨ ਦੇ ਮਹੀਨੇ। ਐਤਕੀ ਜਿਹੜੀ ਗਰਮ ਗਰਮੀ ਪਈ ਹੈ, ਮਈ ਦੇ ਵਿੱਚ ਵੀ ਇੱਦਾਂ ਦੀ ਗਰਮੀ ਸੀ ਜਿਵੇਂ ਜੂਨ ਦੀ ਗਰਮੀ ਸੀ, ਤੇ ਸਾਡਾ ਜਿਹੜਾ ਵੱਧ ਤੋਂ ਵੱਧ ਤਾਪਮਾਨ ਹੈ ਉਹ ਸੰਤਾਲੀ ਪੁਆਇੰਟ ਚਾਰ ਡਿਗਰੀ ਪੰਜਾਬ ਦੇ ਵਿੱਚ ਬਠਿੰਡੇ 'ਚ ਰਿਕਾਰਡ ਕੀਤਾ ਗਿਆ। ਸੋ ਸੰਤਾਲੀ ਪੁਆਇੰਟ ਚਾਰ ਜਿਹੜਾ ਇਹ ਬਹੁਤ ਵੱਡਾ ਇਹ ਟੈਂਪ ਹਾਈ ਟੈਂਪਰੇਚਰ ਹੈਗਾ। ਸਾਡਾ ਸਾਰਿਆਂ ਦਾ ਇਹ ਬਹੁਤ ਇਹਦੇ 'ਚ ਕੰਸਰਨ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਹੋਰ ਵੀ ਇੱਦਾਂ ਟੈਂਪਰੇਚਰ ਵਧੂਗਾ। ਸੋ ਸਾਨੂੰ ਆਉਣ ਵਾਲੇ ਸਾਲਾਂ ਵਾਸਤੇ ਤਿਆਰੀ ਕਰਨੀ ਪੈਣੀ ਹੈ ਕਿ ਜਿਵੇਂ ਇਹ ਜਿਹੜੀ ਕਲਾਈਮੇਟ ਚੇਂਜ ਹੋ ਰਿਹਾ, ਇਹਨੂੰ ਠੱਲ ਪਾਉਣ ਵਾਸਤੇ ਸਾਡੇ ਕੋਲ ਬਹੁਤ ਵੱਡਾ ਇੱਕੋ ਹੀ ਹੱਲ ਹੈਗਾ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਨੇ ਉਹ ਪਲਾਂਟੇਸ਼ਨ ਕਰਾਈਏ, ਦਰਖਤ ਲਗਾਈਏ, ਹੋਰ ਜਿਹੜੇ ਹਰੇ ਫੁੱਲ ਨੇ, ਬਾਗ ਨੇ, ਉਹ ਲਗਾਈਏ। ਸੋ ਉਧਰ ਨੂੰ ਆਪਾਂ ਨੂੰ ਆਉਣਾ ਪੈਣਾ, ਕਿਉਂਕਿ ਐਤਕੀ ਅਸੀਂ ਵੇਖ ਰਹੇ ਕਿ ਜਦੋਂ ਮਈ ਤੇ ਜੂਨ ਦੇ ਵਿੱਚ ਟੈਂਪਰੇਚਰ ਜਿਹੜਾ ਸੀ ਇੰਨਾ ਵਧਿਆ, ਪ੍ਰੋਲੋਂਗ ਹੋਇਆ ਦੋ ਮਹੀਨੇ, ਉਹਦੇ ਸਾਡੇ ਯੂਨੀਵਰਸਿਟੀ 'ਚ ਜਿਹੜੇ ਹੁਣ ਤਾਈਂ ਕਦੇ ਦਰਖਤ ਨਹੀਂ ਸੀ ਸੁੱਕੇ, ਉਹਨਾਂ ਨੇ ਵੀ ਬਾਹਰ ਵੀ ਅਸੀਂ ਦੇਖਦੇ ਸੀ ਦਰਖਤ ਐਤਕੀ ਕਾਫੀ ਸੁੱਕੇ ਨੇ, ਕਿਉਂਕਿ ਪਾਣੀ ਵੀ ਘੱਟ ਹੁੰਦਾ ਨਾ ਇਹਨਾਂ ਦੇ ਵਿੱਚ। ਸੋ ਉਹ ਕੁਦਰਤ ਦੇ ਵਿੱਚ ਗਰਮੀ ਇੰਨੀ ਜ਼ਿਆਦਾ ਹੋ ਗਈ, ਉਹ ਸੁੱਕੇ ਨੇ। ਤੇ ਨਾਲ ਨਾਲ ਪੰਛੀ ਬਹੁਤ ਮਰਦੇ ਸੀ ਦਰਖਤਾਂ ਦੇ ਨੀਚੇ, ਪਾਣੀ ਨਹੀਂ ਸੀ ਮਿਲਦਾ, ਗਰਮੀ ਬੜੀ ਸੀ, ਤੇ ਈਵਨ ਆਪਾਂ ਤੇ ਵੀ ਬਹੁਤ ਇਫੈਕਟ ਹੋਇਆ ਗਰਮੀ ਦਾ। ਸੋ ਇਹਨਾਂ ਦਾ ਹੱਲ ਇੱਕੋ ਹੀ ਹੈਗਾ ਕਿ ਆਪਾਂ ਵੱਧ ਤੋਂ ਵੱਧ ਜਿਹੜੀ ਸਾਡੀ ਗ੍ਰੀਨਰੀ ਹੈ, ਉਹ ਅਸੀਂ ਵਧਾਈਏ। ਜਦੋਂ ਅਸੀਂ ਦਰਖਤ ਲਾਵਾਂਗੇ, ਬਾਗ ਲਾਵਾਂਗੇ, ਫੁੱਲ ਬੂਟੇ ਲਾਵਾਂਗੇ, ਇਹਦੇ ਨਾਲ ਇੱਕ ਤਾਂ ਕੂਲਿੰਗ ਇਫੈਕਟ ਅੱਛਾ ਬਹੁਤ ਹੁੰਦਾ। ਜਿੱਥੇ ਜਿੱਥੇ ਵੀ ਆਪਾਂ ਘਰਾਂ 'ਚ ਵੀ ਦੇਖਦੇ ਹਾਂ ਅਤੇ ਅੱਗੇ ਵੀ ਆਪਾਂ ਪਿੰਡਾਂ ਦੇ ਵਿੱਚ ਵੀ ਦਰਖਤ ਥੱਲੇ ਜਾ ਕੇ ਬੈਠ ਜਾਈਏ। ਸੋ ਦਰਖਤ ਉਹ ਕੰਮ ਕਰਦੇ ਨੇ ਜੇ ਕਈ ਵਾਰੀ ਜਿਹੜਾ ਪੱਖਾ ਵੀ ਨਹੀਂ ਕੰਮ ਕਰਦਾ ਅਤੇ ਕੂਲਰ ਵੀ ਨਹੀਂ ਕੰਮ ਕਰਦਾ। ਸੋ ਦਰਖਤ ਲਾਉਣੇ ਬਹੁਤ ਜ਼ਰੂਰੀ ਨੇ। ਅਤੇ ਦੂਜਾ ਇਹ ਵੀ ਆਕਸੀਜਨ ਇਹ ਬਹੁਤ ਦਿੰਦੇ ਨੇ ਆਪਾਂ ਨੂੰ, ਅਤੇ ਆਕਸੀਜਨ ਇੱਕ ਹੀ ਅਮੁੱਲੀ ਚੀਜ਼ ਹੈ ਜਿਹੜੀ ਕਿ ਮੁੱਲ ਲੈਣੀ ਬਹੁਤ ਔਖੀ ਹੈ। ਸੋ ਇਹ ਸਾਡੇ ਵਾਸਤੇ ਆਕਸੀਜਨ। ਬਾਕੀ ਇਹ ਵੀ ਹੁੰਦਾ ਕਿ ਜਿੱਥੇ ਦਰਖਤ ਨਾ ਹੋਣ ਅਤੇ ਉਹ ਉਜਾੜ ਹੀ ਲੱਗਦਾ ਹੁੰਦਾ। ਆਪਾਂ ਘਰ ਕੋਠੀ ਬਣਾਉਂਦੇ ਹਾਂ, ਘਰ ਬਣਾਉਂਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਨਾਲ ਦੇ ਨਾਲ ਆਪਾਂ ਕੁਛ ਨਾ ਕੁਛ ਫੁੱਲ ਬੂਟੇ ਦਰਖਤ ਹਮੇਸ਼ਾ ਲਾਈਏ ਉਹਦੇ 'ਚ। ਸੋ ਸੁਹੱਪਣ ਜਿਹੜੀ ਹੈਗੀ ਉਹਦੇ 'ਚ ਵੀ ਇਹ ਫਾਇਦਾ ਆਪਾਂ ਨੂੰ, ਸੁਹੱਪਣ ਜਿਹੜੀ ਵਧਾਉਂਦੇ ਨੇ ਸਾਡੇ ਘਰਾਂ ਦੀ। ਸੋ ਅਸੀਂ ਤਾਂ ਇਹਦੇ 'ਚ ਹੈਗਾ ਕਿ ਇੱਕ ਤਾਂ ਆਪਾਂ ਇਹਦੇ 'ਚ ਲਾ ਸਕਦੇ ਹਾਂ ਜਿਹੜੇ ਜੰਗਲਾਤੀ ਦਰਖਤ ਨੇ, ਅਤੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਸਾਡੇ ਜਿਵੇਂ ਟਾਹਲੀ ਸੀ, ਨਿੰਮ ਸੀ, ਬਕੈਣ ਹੈ, ਇਹੋ ਜਿਹੇ ਦਰਖਤ ਨੇ ਜਿਹੜੇ ਉਹ ਫਲਦਾਰ ਦਰਖਤ ਸਾਡੇ ਕੋਲ ਦੇਖੋ ਦੇਸੀ ਅੰਬ ਸੀ ਅਤੇ ਉਸ ਤੋਂ ਬਾਅਦ ਅਤੇ ਬਹੁਤ ਸਾਰੇ ਇਹੋ ਜਿਹੇ ਬਹੁਤ ਫਲ ਸੀ ਅਤੇ ਜਿਹੜੇ ਕਿ ਹੁਣ ਬਹੁਤ ਘਟਦੇ ਜਾ ਰਹੇ ਨੇ, ਅਤੇ ਉਹ ਅਸੀਂ ਵਧਾਈਏ। ਅਤੇ ਨਾਲ ਨਾਲ ਜਿਹੜੀ ਅੱਜ ਕੱਲ੍ਹ ਫੁੱਲਾਂ ਦੇ ਦਰਖਤ ਵੀ ਨੇ ਅਤੇ ਛੋਟੇ ਛੋਟੇ ਬੂਟੇ ਜਿਹੜੇ ਨੇ ਉਹ ਵੀ ਆ ਰਹੇ ਨੇ। ਸੋ ਬਹੁਤ ਕੁਛ ਹੈ ਸਾਡੇ ਕੋਲ ਲਾਉਣ ਨੂੰ ਅਤੇ ਜਿਹਦੇ ਨਾਲ ਸਾਡੀ ਗਰੀਨਰੀ ਪੈਦਾ ਹੁੰਦੀ ਹੈ। ਅਤੇ ਆਪਣੇ ਕੋਲ ਘਰਾਂ ਦੇ ਵਿੱਚ ਵਿਹੜੇ ਨੇ ਅਤੇ ਆਪਣੇ ਕੋਲ ਮਕਾਨ ਹੈ ਘਰ, ਉੱਥੇ ਮਕਾਨ ਦਾ ਵਿਹੜਾ ਵੀ ਹੁੰਦਾ ਹੈਗਾ। ਆਪਾਂ ਕੁਛ ਸ਼ਹਿਰਾਂ 'ਚ ਕੋਠੀਆਂ ਪਾ ਲਈਆਂ ਨੇ, ਉੱਥੇ ਵੀ ਖਾਲੀ ਛਾਂ ਛੱਡਦੇ ਹਾਂ ਫਰੰਟ ਦੇ ਵਿੱਚ, ਬੈਕ ਸਾਈਡ ਦੇ ਉੱਤੇ, ਅਤੇ ਪਾਰਕਸ ਹੁੰਦੇ ਨੇ, ਸੜਕਾਂ ਆਪਣੇ ਨੇੜੇ ਲਿੰਕ ਰੋਡਸ ਨੇ ਅਤੇ ਟਿਊਬਵੈਲਸ ਨੇ, ਪੰਚਾਇਤੀ ਜ਼ਮੀਨਾਂ ਵੀ ਪਈਆਂ ਨੇ ਕਈ ਜਗ੍ਹਾ 'ਤੇ, ਉੱਥੇ ਵੀ ਜੇ ਦਰਖਤ ਲੱਗ ਜਾਣ ਤਾਂ ਵੈਸੇ ਵੀ ਉਹਨਾਂ ਦਾ ਫਾਇਦਾ ਹੈਗਾ। ਅਤੇ ਪਿੰਡਾਂ ਦੇ ਵਿੱਚ ਸਕੂਲ ਵੀ ਹੈਗੇ ਨੇ ਅਤੇ ਉਹ ਬਹੁਤ ਸਾਰੀਆਂ ਥਾਵਾਂ ਨੇ ਆਪਾਂ ਜਿੱਥੇ ਦਰਖਤ ਲਾ ਸਕਦੇ ਨੇ। ਸੋ ਆਹ ਜਿਹੜਾ ਮਹੀਨਾ ਹੁਣ ਜੁਲਾਈ ਦਾ, ਇਹ ਬੜਾ ਢੁਕਵਾਂ ਹੈ ਕਿਉਂਕਿ ਆਪਾਂ ਦਰਖਤ ਲਾ ਕੇ ਪਾਣੀ ਪਾਉਂਦੇ ਹਾਂ ਇਮੀਡੀਏਟਲੀ, ਅਤੇ ਬਾਅਦ ਦੇ ਵਿੱਚ ਫਿਰ ਬਰਸਾਤ ਆਉਂਦੀ ਹੈ ਅਤੇ ਪਾਣੀ ਤਕਰੀਬਨ ਇੱਕ ਮਹੀਨਾ ਤਾਂ ਮੀਂਹ ਪੈਂਦਾ ਹੀ ਰਹਿੰਦਾ ਪੰਜ ਚਾਰ ਦਿਨਾਂ ਦੇ ਬਾਅਦ, ਅਤੇ ਉਹ ਬੂਟਾ ਜਿਹੜਾ ਹੈਗਾ ਉਹ ਐਸਟੈਬਲਿਸ਼ ਹੋ ਜਾਂਦਾ ਉਹਦੇ ਵਿੱਚ। ਸੋ ਪਰ ਇਹ ਬੂਟੇ ਲਾਉਣੇ ਜਿੰਨੇ ਜ਼ਰੂਰੀ ਨੇ ਉਨਾ ਹੀ ਇਹਨਾਂ ਦੀ ਸੰਭਾਲ ਬੜੀ ਜ਼ਰੂਰੀ ਹੈ। ਬਹੁਤ ਸਾਰੀਆਂ ਸਕੀਮਾਂ ਆਉਂਦੀਆਂ ਸਾਡੀਆਂ ਕਿ ਇਸ ਮਹੀਨੇ ਆਪਾਂ ਆਹ ਬੂਟੇ ਲਾਉਣੇ ਆ, ਲੱਖ ਬੂਟਾ ਲਾ ਰਹੇ ਹਾਂ, ਦੋ ਲੱਖ, ਪਰ ਉਹਨਾਂ 'ਚੋਂ ਕਿੰਨੇ ਬੂਟੇ ਸਿਰੇ ਚੜ੍ਹਦੇ ਨੇ ਅਤੇ ਉਹ ਬਹੁਤ ਜ਼ਰੂਰੀ ਹੁੰਦਾ। ਸੋ ਉਹ ਵੀ ਬੂਟੇ ਲਾਈਏ ਵੀ ਅਤੇ ਨਾਲ ਨਾਲ ਉਹਨਾਂ ਬੂਟਿਆਂ ਦੀ ਸੰਭਾਲ ਵੀ ਕਰੀਏ। ਤੋ ਇਸੇ ਤਰ੍ਹਾਂ ਕਰਕੇ ਅਸੀਂ ਯੂਨੀਵਰਸਿਟੀ ਦੇ ਵਿੱਚ ਐਤਕੀ ਬਹੁਤ ਵੱਡਾ ਪ੍ਰੋਗਰਾਮ ਅਸੀਂ ਉਲੀਕਿਆ ਹੈਗਾ, ਜਿਹਦੇ 'ਚ ਅਸੀਂ ਸਾਡੇ ਕੋਲ ਇੱਥੇ ਸਟੂਡੈਂਟਸ ਆਉਂਦੇ ਨੇ ਅਤੇ ਸਾਡੇ ਕੋਲ ਸਟੂਡੈਂਟਸ ਘੱਟੋ ਘੱਟ ਜਿਹੜੇ ਬੀ ਐਸ ਸੀ 'ਚ ਆਉਂਦੇ ਨੇ ਉਹ ਚਾਰ ਸਾਲ ਰਹਿੰਦੇ ਨੇ, ਜਿਹਨਾਂ ਨੇ ਐਮ ਐਸ ਸੀ ਕਰਨੀ ਉਹਨਾਂ ਨੇ ਸੱਤ ਸਾਲ ਰਹਿਣਾ, ਜਿਹਨੇ ਪੀ ਐਚ ਡੀ ਕਰਨੀ ਦਸ ਸਾਲ ਰਹਿਣਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਇੱਕ ਸਟੂਡੈਂਟਸ ਤੋਂ ਇੱਕ ਇੱਕ ਦਰਖਤ ਲਗਵਾਵਾਂਗੇ ਯੂਨੀਵਰਸਿਟੀ ਦੇ ਵਿੱਚ, ਉਸੇ ਨੂੰ ਸੰਭਾਲ ਦੇਣਾ। ਜਦੋਂ ਉਹ ਡਿਗਰੀ ਕਰਕੇ ਜਾਏਗਾ ਉਹਨੂੰ ਅਸੀਂ ਜਿਸ ਦਾ ਠੀਕ ਰਿਹਾ ਅਤੇ ਸਿਰੇ ਚੜ੍ਹ ਗਿਆ ਉਹਨੂੰ ਸਰਟੀਫਿਕੇਟ ਵੀ ਦੇਵਾਂਗੇ, ਓਨਰ ਵੀ ਕਰਾਂਗੇ। ਸੋ ਇਸੇ ਤਰ੍ਹਾਂ ਆਪਣੇ ਪਿੰਡਾਂ ਦੇ ਵਿੱਚ ਵੀ ਤੇ ਜੇਕਰ ਆਪਾਂ ਸਾਰੇ ਹੀ ਜੁੜੀਏ ਤੇ ਇੱਕ ਇੱਕ ਬੂਟਾ ਲਾਈਏ, ਕਿਸੇ ਨੂੰ ਸੰਭਾਲ ਦਈਏ, ਆਪਣੇ ਪਿੰਡਾਂ ਦੇ ਵਿੱਚ ਵੀ ਸਕੂਲ ਹੈਗੇ, ਉਹਨਾਂ ਬੱਚਿਆਂ ਨੂੰ ਸੰਭਾਲ ਦਈਏ, ਉਹ ਵੀ ਸਕੂਲਾਂ 'ਚ ਪੰਜ ਸਾਲ, ਚਾਰ ਸਾਲ, ਦਸ ਸਾਲ ਰਹਿੰਦੇ ਨੇ। ਸੋ ਇਹ ਮੁਹਿੰਮ ਆਪਾਂ ਸ਼ੁਰੂ ਕਰੀਏ ਤਾਂ ਕਿ ਜਿੰਨੇ ਵੱਧ ਤੋਂ ਵੱਧ ਆਪਾਂ ਦਰਖਤ ਲਾਵਾਂਗੇ ਤੇ ਉਹਦੇ ਨਾਲ ਜਿਹੜਾ ਆਉਣ ਵਾਲਾ ਆਪਣਾ ਸਮਾਂ ਹੈ, ਗਰਮੀ ਵੱਧਦੀ ਹੈ, ਉਹ ਤੋਂ ਆਪਾਂ ਨੂੰ ਰਾਹਤ ਮਿਲੇਗੀ। ਸੋ ਇਹੀ ਸੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬਾਕੀ ਕੋਈ ਟੈਕਨੀਕਲ ਜਾਣਕਾਰੀ ਲੈਣੀ ਹੈ, ਕਿਹੜਾ ਦਰਖਤ ਕਦੋਂ ਲਾਉਣਾ, ਕਿੱਥੇ ਲਾਉਣਾ, ਤੇ ਉਹ ਤੁਸੀਂ ਯੂਨੀਵਰਸਿਟੀ ਤੋਂ, Punjab Agricultural University ਤੋਂ ਸਾਡੇ ਇੱਥੇ ਕਮਿਊਨੀਕੇਸ਼ਨ ਸੈਂਟਰ ਹੈ, ਉਹਦੇ ਨਾਲ ਰਾਬਤਾ ਪੈਦਾ ਕਰੋ ਤੇ ਉਹ ਤੁਹਾਨੂੰ ਸਹੀ ਗਾਈਡੈਂਸ ਜਿਹੜੀ ਹੈਗੀ ਉਹ ਦੇਣਗੇ ਤੇ ਬੂਟਾ ਮਿਲਦਾ ਕਿੱਥੋਂ ਹੈ ਤੇ ਉਹ ਵੀ ਦੱਸਣਗੇ। ਸੋ ਸਾਰੀ ਜਾਣਕਾਰੀ ਪੀ ਏ ਯੂ ਵੱਲੋਂ ਤੁਹਾਨੂੰ ਮੁਹੱਈਆ ਕਰਾਈ ਜਾਵੇਗੀ। ਧੰਨਵਾਦ।
ਤੁਸੀਂ ਸੁਣਿਆ ਕਿ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਹੋਣਾ ਨੇ ਇੱਕ ਸੁਨੇਹਾ ਦਿੱਤਾ ਹੈ। ਇਹ ਸੁਨੇਹਾ ਸਾਡਾ ਸਾਡੇ ਸਾਰਿਆਂ ਵਾਸਤੇ ਬਹੁਤ ਅਹਿਮੀਅਤ ਰੱਖਦਾ ਹੈ ਤੇ ਆਪਾਂ ਆਓ ਰਲ ਮਿਲ ਕੇ ਆਪਣੇ ਚੁਗਿਰਦੇ ਔਰ ਮੋਟਰਾਂ ਤੇ, ਖੂਹੀਆਂ ਤੇ, ਆ ਸੜਕਾਂ ਦੇ ਆਲੇ ਦੁਆਲੇ ਤੇ ਲਾਈਨਾਂ ਦੇ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਉੱਥੇ ਹੀ ਇਹ ਬੂਟੇ ਲਗਾਓ। ਔਰ ਇੱਕ ਮੇਰੀ ਪੁਰਜੋਰ ਬੇਨਤੀ ਹੈ ਕਿ ਬੂਟੇ ਜ਼ਰੂਰ ਤੁਸੀਂ ਸਰਕਾਰੀ ਨਰਸਰੀ ਜਾਂ Punjab Agricultural University ਤੋਂ ਹੀ ਲੈ ਕੇ ਜਾਓ। ਛਾਂਦਾਰ ਹੋਣ, ਫਲਦਾਰ ਹੋਣ ਜਾਂ ਫੁੱਲਾਂ ਵਾਲੇ ਬੂਟੇ ਹੋਣ, ਔਰ ਉਹ ਉਹਦੇ ਨਾਲ ਹੀ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਖੂਬਸੂਰਤ ਹੋ ਜਾਵੇਗੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮਾਨਯੋਗ ਵਾਈਸ ਚਾਂਸਲਰ ਸਾਹਿਬ, ਇਹ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।